ਇਨਕਮ ਟੈਕਸ ਨੂੰ ਲੈ ਕੇ ਵੀ ਵਿੱਤ ਮੰਤਰੀ ਸੀਤਾਰਮਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਇਸ ਬਜਟ ਦੇ ਵਿੱਚ। ਤੁਹਾਡੇ ਲਈ ਜਾਣਨਾ ਵੀ ਬੇਹੱਦ ਜ਼ਰੂਰੀ ਹੈ, ਕਿਉਂਕਿ ਜਿਹੜੇ ਲੋਕ I T R ਭਰਦੇ ਨੇ ਉਹਨਾਂ ਦੇ ਲਈ ਜਾਣਨਾ ਬੇਹੱਦ ਜ਼ਰੂਰੀ ਹੈ। ਇਹ ਖਾਸ ਵੀਡੀਓ ਉਹਨਾਂ ਦੇ ਲਈ ਹੈ, ਕਿਉਂਕਿ ਵੱਡੇ ਬਦਲਾਅ ਜਿਹੜੇ ਕਿ ਕੀਤੇ ਗਏ ਨੇ, ਸਮਾਂ ਸੀਮਾ ਵੀ ਜੋ ਕਿ ਉਸ ਦੇ ਵਿੱਚ ਵੀ ਬਦਲਾਅ ਕੀਤਾ ਗਿਆ ਹੈ ਤੇ ਹੁਣ ਲੋਕਾਂ ਨੂੰ ਸੀਏ ਕੋਲ ਜਾਣ ਦੀ ਜ਼ਰੂਰਤ ਜਿਹੜੀ ਕਿ ਨਹੀਂ ਪਵੇਗੀ। ਦੱਸ ਦਈਏ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਪੁਰਾਣੇ ਨਿਯਮਾਂ ਦੇ ਵਿੱਚ ਕ੍ਰਾਂਤੀਕਾਰੀ ਬਦਲਾਅ ਕੀਤੇ ਨੇ, ਜਿਸ ਦੇ ਨਾਲ ਬਜਟ ਦੋ ਹਜ਼ਾਰ ਛੱਬੀ ਦੇ ਰਾਹੀਂ ਟੈਕਸ ਦਾਤਾਵਾਂ ਨੂੰ ਮਹੱਤਵਪੂਰਨ ਰਾਹਤ ਮਿਲੀ ਹੈ। ਦੇਸ਼ ਦੇ ਵਿੱਚ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਇੱਕ ਨਵਾਂ ਆਮਦਨ ਟੈਕਸ ਕਾਨੂੰਨ ਲਾਗੂ ਕੀਤਾ ਜਾਵੇਗਾ, ਜਿਸ ਦਾ ਮੁੱਖ ਉਦੇਸ਼ ਇਹ ਹੋਵੇਗਾ ਕਿ ਟੈਕਸ ਪ੍ਰਕਿਰਿਆ ਨੂੰ ਸਰਲ ਬਣਾਉਣਾ ਅਤੇ ਉਸ ਨੂੰ ਘਟਾਉਣਾ। ਹਾਲਾਂਕਿ ਆਮਦਨ ਟੈਕਸ ਸਲੈਬ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ ਤੇ ਇਹ ਪਹਿਲਾਂ ਵਾਂਗ ਹੀ ਰਹੇਗਾ। ਇਸ ਸਾਲ ਦਾ ਬਜਟ ਜੋ ਕਿ ਮਿਡਲ ਕਲਾਸ ਅਤੇ ਨੌਕਰੀ ਪੇਸ਼ਾ ਲੋਕਾਂ ਦੇ ਲਈ ਖੁਸ਼ਖਬਰੀ ਲੈ ਕੇ ਆਇਆ। ਵਿੱਤ ਮੰਤਰੀ ਨੇ ਐਲਾਨ ਕੀਤਾ ਹੈਗਾ ਕਿ ਪੁਰਾਣਾ ਅਤੇ ਗੁੰਝਲਦਾਰ ਆਮਦਨ ਟੈਕਸ ਢਾਂਚਾ ਖਤਮ ਕਰ ਦਿੱਤਾ ਜਾਵੇਗਾ ਅਤੇ ਇੱਕ ਨਵਾਂ ਅਤੇ ਤਰਕਸ਼ੀਲ ਕਾਨੂੰਨ ਪੇਸ਼ ਕੀਤਾ ਜਾਵੇਗਾ। ਸਭ ਤੋਂ ਵੱਡੀ ਰਾਹਤ ਦੀ ਗੱਲ ਇਹ ਹੈ ਕਿ ਇਨਕਮ ਟੈਕਸ ਰਿਟਰਨ ਯਾਨੀ ਕਿ I T R farm ਹੁਣ ਬਹੁਤ ਸੌਖੇ ਹੋ ਜਾਣਗੇ, ਜਿਸ ਦੇ ਨਾਲ ਆਮ ਲੋਕਾਂ ਨੂੰ ਸੀਏ ਕੋਲ ਜਾਣ ਦੀ ਲੋੜ ਨਹੀਂ ਪਵੇਗੀ। ਤਾਂ ਸਰਕਾਰ ਨੇ ਰਿਟਰਨ ਫਾਈਲ ਕਰਨ ਅਤੇ ਠੀਕ ਕਰਨ ਦੀ ਆਖਰੀ ਮਿਤੀ ਵਧਾ ਦਿੱਤੀ ਹੈ। ਜੇਕਰ ਤੁਸੀਂ ਆਪਣੀ ਰਿਟਰਨ ਫਾਈਲ ਕਰਨ ਦੀ ਵਿੱਚ ਕੋਈ ਗਲਤੀ ਕਰਦੇ ਹੋ ਜਾਂ ਫਿਰ ਕੋਈ ਕੰਮ ਦੇ ਵਿੱਚ ਤੁਸੀਂ ਉਲਝ ਜਾਂਦੇ ਹੋ, ਤਾਂ ਤੁਸੀਂ ਹੁਣ ਇਸ ਨੂੰ ਇਕੱਤੀ ਮਾਰਚ ਤੱਕ ਠੀਕ ਕਰਵਾ ਸਕਦੇ ਹੋ, ਜੋ ਕਿ ਪਹਿਲਾਂ ਇਕੱਤੀ ਦਸੰਬਰ ਸੀਗੀ। ਇਸ ਤੋਂ ਇਲਾਵਾ ਇਕੱਤੀ ਜੁਲਾਈ ਦੀ ਆਖਰੀ ਮਿਤੀ ਆਮ ਟੈਕਸ ਦਾਤਾਵਾਂ ਦੇ ਲਈ ਰਹਿੰਦੀ ਹੈ, ਪਰ ਦੱਸ ਦਈਏ ਕਿ ਨਾਨ ਐਡਿਡ ਬਿਜ਼ਨਸ ਅਤੇ ਟਰਸਟਾਂ ਕੋਲ ਹੁਣ ਇਕੱਤੀ ਅਗਸਤ ਦਾ ਸਮਾਂ ਜਿਹੜਾ ਕਿ ਹੋਵੇਗਾ। ਤਾਂ ਇਹ ਵੱਡਾ ਐਲਾਨ ਜਿਹੜਾ ਕਿ ਨਿਰਮਲਾ ਸੀਤਾਰਮਨ ਦੇ ਵੱਲੋਂ ਕੀਤਾ ਗਿਆ ਹੈ, ਜੋ ਕਿ ਇੱਕ ਅਪ੍ਰੈਲ ਤੋਂ ਲਾਗੂ ਹੋਵੇਗਾ।